ਦੂਰ ਹੋ ਜਾਏਗਾ। ਜੋ ਖਾਲਸਾ ਜੀ ਨਾਲ ਟਕਰਾਏਗਾ, ਚੂਰ ਚੂਰ। ਕੌਮ ਦੇ ਹੀਰੇ ਤੁਹਾਡੀ ਸੋਚ ਤੇ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੌਮ ਦੇ ਹੀਰੇ ਰਿਹਾ ਕਰੋ।
ਸਰਕਾਰਾਂ ਦਾ ਰਵੱਈਆ ਹੈ, ਸਰਕਾਰਾਂ ਨੂੰ ਸਮਝਾਉਣਾ ਹੈ ਵੀ ਇਹ ਸੰਘਰਸ਼ ਕਿਸੇ ਦਿਨ ਬਹੁਤ ਵੱਡੀਆਂ ਉਚਾਈਆਂ ਤੇ ਜਾਵੇਗਾ ਜੇ ਸਰਕਾਰਾਂ ਨਾ ਸਮਝੀਆਂ। ਸੋ ਤੁਹਾਨੂੰ ਵੀ ਬੇਨਤੀ ਹੈ, ਆਓ ਰਲ ਮਿਲ ਕੇ ਵਧੀਆ ਏਕੇ ਦਾ ਸਬੂਤ ਦਈਏ। ਆਪਾਂ ਆਵਾਜ਼ ਚੁੱਕੀਏ ਕਿ ਬੰਦੀ ਬੰਦੀ ਸਿੰਘ
ਰਿਹਾ ਕਰੋ,
ਬੰਦੀ ਸਿੰਘ
ਰਿਹਾ ਕਰੋ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਬੰਦੀ ਸਿੰਘ।
ਕੈਦ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚੇ ਦੀ ਅਗਵਾਈ ਦੇ ਵਿੱਚ ਸਿੱਖ ਪੰਥ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਰੂਪ ਦੇ ਵਿੱਚ ਇੱਕ ਰੋਸ ਪ੍ਰੋਟੈਸਟ ਮਾਰਚ ਜਿਹੜਾ ਹੈ, ਉਹ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦੇ ਸ਼ਹੀਦੀ ਅਸਥਾਨ ਤੋਂ ਆਰੰਭ ਹੋ ਰਿਹਾ। ਤੇ ਮੈਂ ਸਮਝਦਾ ਕਿ ਲੰਮੇ ਸਮੇਂ ਤੋਂ, ਵੈਸੇ ਤਾਂ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਿੱਖਾਂ ਨੂੰ ਕਿਸੇ ਵੀ ਖੇਤਰ ਵਿੱਚ ਇਨਸਾਫ ਨਹੀਂ ਮਿਲ ਰਿਹਾ। ਸਿੱਖਾਂ ਨਾਲ ਧੱਕਾ, ਬੇਇਨਸਾਫੀ, ਵਿਤਕਰੇ ਲਗਾਤਾਰ ਹੋ ਰਹੇ ਨੇ। ਨਾ ਕੋਈ ਅਦਾਲਤ ਸਿੱਖਾਂ ਨੂੰ ਰਿਹਾ ਕਰਦੀ ਹੈ, ਨਾ ਸਰਕਾਰਾਂ ਰਿਹਾ ਕਰਨ ਦਾ ਯਤਨ ਕਰਦੀਆਂ ਨੇ। ਇਸ ਕਰਕੇ ਮੈਂ ਸਮਝਦਾ ਕਿ ਅੱਜ ਦੇ ਦਿਨ ਫੇਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਖਾਲਸਾ ਪੰਥ ਦੀ ਸਭ ਤੋਂ ਸੁਪਰੀਮ ਤਾਕਤ ਹੈ। ਉਹਦੇ ਜਥੇਦਾਰ ਸਾਹਿਬਾਨ ਦੀ ਡਿਊਟੀ ਬਣਦੀ ਹੈ ਕਿ ਉਹ ਆਪਣੀ ਅਗਵਾਈ ਦੇ ਵਿੱਚ, ਅਕਾਲ ਤਖਤ ਦੀ ਅਗਵਾਈ ਵਿੱਚ ਸਮੁੱਚੇ ਖਾਲਸਾ ਪੰਥ ਨੂੰ ਇਕੱਠਾ ਕਰਕੇ ਚੰਡੀਗੜ੍ਹ ਨੂੰ ਘੇਰਾ ਪਾਵੇ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਓਨਾ ਚਿਰ ਇਹ ਘੇਰਾ ਚੱਕਿਆ ਨਹੀਂ ਜਾਣਾ ਚਾਹੀਦਾ। ਇਹ ਜਥੇਦਾਰ ਸਾਹਿਬ ਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ, ਅੱਜ ਵੀ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ। ਸੋ ਮੈਂ ਜਿਹੜੀਆਂ ਧਿਰਾਂ, ਜਿੰਨੀਆਂ ਵੀ ਜਥੇਬੰਦੀਆਂ ਅੱਜ ਇਸ ਰੋਸ ਪ੍ਰੋਟੈਸਟ ਮਾਰਚ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਉਹਨਾਂ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਹੁਣ ਤੱਕ ਜੀ?
ਦੇਖੋ, ਕੋਈ ਅਦਾਲਤ, ਕੋਈ ਪ੍ਰਸ਼ਾਸਨ, ਕੋਈ ਸਰਕਾਰ ਸਿੱਖਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈ। ਇਸ ਕਰਕੇ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ, ਆਪਣੇ ਮਤਭੇਦ ਭੁਲਾਉਣੇ ਚਾਹੀਦੇ ਨੇ। ਛੋਟੀਆਂ-ਛੋਟੀਆਂ ਜਥੇਬੰਦੀਆਂ ਦੀ ਬਜਾਏ ਪੰਥ ਦੀ ਇੱਕ ਮਜ਼ਬੂਤ ਧਿਰ ਜਿਹੜੀ ਹੈ ਉਹ ਅਕਾਲ ਤਖਤ ਦੀ ਸਰਪ੍ਰਸਤੀ ਦੇ ਥੱਲੇ ਬਣਾਉਣ ਦਾ ਯਤਨ ਕਰਨਾ ਚਾਹੀਦਾ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਪੂਰੀ ਨਿਰਪੱਖਤਾ ਨਾਲ ਆਪਣਾ ਰੋਲ ਅਦਾ ਕਰਨ ਦਾ ਯਤਨ ਕਰਨਾ ਚਾਹੀਦਾ। ਆਪਣੀ ਅਗਵਾਈ ਵਿੱਚ ਖਾਲਸਾ ਪੰਥ ਨੂੰ ਇਕੱਠੇ ਕਰਕੇ ਚੰਡੀਗੜ੍ਹ ਨੂੰ ਘੇਰਾ ਪਾਉਣਾ ਚਾਹੀਦਾ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਘੇਰਾ ਚੱਕਿਆ ਨਹੀਂ ਜਾਣਾ ਚਾਹੀਦਾ। ਇਹ ਯਤਨ ਅਕਾਲ ਤਖਤ ਨੂੰ ਕਰਨੇ ਚਾਹੀਦੇ ਨੇ।
ਪ੍ਰਧਾਨ ਜੀ, ਅੱਜ ਜਿਹੜਾ ਇਨਸਾਫ ਮੋਰਚੇ ਲਈ ਅ, ਚੱਲਿਆ ਇੱਕ ਖਾਲਸਾਈ ਮਾਰਚ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਨੌ ਸਾਲ ਸੱਤ ਸਾਲ ਦੀ ਬਹੁਤ ਛੋਟੀ ਬਾਲ ਅਵਸਥਾ ਵਿੱਚ ਜਿਨ੍ਹਾਂ ਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ। ਮਾਤਾ ਗੁਜਰ ਕੌਰ ਜਿਹਨੇ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ। ਹੋਰ ਅਨੇਕਾਂ ਹਜ਼ਾਰਾਂ ਸਿੰਘ ਇੱਥੇ ਸ਼ਹੀਦ ਹੋਏ ਨੇ। ਬਹੁਤ ਪਵਿੱਤਰ ਧਰਤੀ ਸ਼ਹੀਦਾਂ ਦੀ। ਇੱਥੋਂ ਅਸੀਂ ਮਾਰਚ ਕੱਢਣ ਜਾ ਰਹੇ ਹਾਂ। ਅੱਜ ਤਕਰੀਬਨ ਸੱਤ ਤਰੀਕ ਨੂੰ ਪੰਜਾਂ ਛੇਆਂ ਦਿਨਾਂ ਬਾਅਦ ਇੱਕੀ ਮਹੀਨੇ ਹੋ ਗਏ ਨੇ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਜਿਹੜਾ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਲੈ ਕੇ ਬੈਠੇ ਹੋਏ ਨੇ ਉੱਥੇ ਧੁੱਪਾਂ ਵਿੱਚ, ਠੰਡਾਂ ਵਿੱਚ, ਗਰਮੀ ਬਹੁਤ, ਸਰਦੀ ਵਿੱਚ, ਝੱਖੜਾਂ ਵਿੱਚ, ਹਨੇਰੀਆਂ ਵਿੱਚ, ਬਰਸਾਤਾਂ ਵਿੱਚ ਉੱਥੇ ਤੰਬੂ ਲਾ ਕੇ ਬੈਠੇ ਹੋਏ ਨੇ। ਅਸੀਂ ਉਹਨਾਂ ਨੂੰ ਜਿਹੜਾ ਭਗਵੰਤ ਸਿੰਘ ਮਾਨ ਹੈ, ਜਦੋਂ ਇਹ ਬਾਹਰ ਸੀਗਾ, ਜਦੋਂ ਇਹ ਲੋਕਾਂ ਦਾ ਨੁਮਾਇੰਦਾ ਸੀ, ਵੈਸੇ ਤਾਂ ਲੋਕਾਂ ਨੇ ਲੋਕਾਂ ਲਈ ਲੋਕਾਂ ਦੁਆਰਾ ਚੁਣਿਆ ਗਿਆ ਅਤੇ ਲੋਕਾਂ ਲਈ ਉਹ ਹੁੰਦਾ, ਪਰ ਉਹਨੇ ਜਦੋਂ ਉਹ ਬਾਹਰ ਹੁੰਦਾ ਸੀਗਾ, ਹਜੇ ਚੀਫ ਮਿਨਿਸਟਰ ਨਹੀਂ ਸੀ, ਉਹ ਬੈਠਦਾ ਸੀ ਲੋਕਾਂ ਦੇ ਕੋਲ, ਜਿੱਦਾਂ ਭਾਈ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਅੰਮ੍ਰਿਤਸਰ, ਬਾਬੇ ਸੂਰਤ ਸਿੰਘ ਨੇ ਲਾਇਆ, ਉਹਨਾਂ ਨੂੰ ਕਹਿੰਦਾ ਇਹ ਤੁਹਾਡੀਆਂ ਜਾਇਜ਼ ਮੰਗਾਂ ਨੇ। ਅਸੀਂ ਉਹਨੂੰ ਜਗਾਉਣਾ ਚਾਹੁੰਦੇ, ਉਹ ਕੁਰਸੀ ਦੇਖਣੀ ਚਾਹੁੰਦੇ, ਭੂਤ ਪ੍ਰੇਤ ਕਿਹੜਾ ਕੁਰਸੀ ਨੂੰ ਚੰਬੜਿਆ ਹੋਇਆ ਵੀ ਜਦੋਂ ਬੰਦਾ ਆਮ ਮਨੁੱਖ ਹੁੰਦਾ, ਲੋਕਾਂ 'ਚ ਵਿਚਰਦਾ, ਉਹ ਸਾਰਾ ਲੋਕਾਂ ਦੀਆਂ ਗੱਲਾਂ ਕਰਦਾ, ਲੋਕਾਂ ਦੀਆਂ ਹੱਕੀ ਮੰਗਾਂ ਲਈ ਬੋਲਦਾ, ਹੁਣ ਕਿ ਕਿਉਂ ਉਹ ਚੁੱਪ ਕਰ ਗਿਆ? ਸਾਨੂੰ ਇੱਕੀ ਮਹੀਨਿਆਂ 'ਚ ਇੱਕ ਵਾਰੀ ਵੀ ਉਹ ਮਿਲਣ ਨਹੀਂ ਆਇਆ। ਦੂਸਰੇ ਜਿਹੜੇ ਮਿਨਿਸਟਰ ਆਏ, ਇੱਕ ਵਾਰੀ ਆਉਂਦੇ, ਦੂਜੀ ਵਾਰੀ ਦੂਆ ਕਹਿਣ ਲਾ ਕੇ ਅਸੀਂ ਹੁਣ ਇਹ ਰੋਸ ਮਾਰਚ ਕੱਢਣ ਜਾ ਰਹੇ ਹਾਂ, ਇਹ ਤੋਂ ਬਾਅਦ ਅਸੀਂ ਮਹੀਨੇ ਤੱਕ ਬਹੁਤ ਵੱਡਾ ਪ੍ਰੋਗਰਾਮ ਦੇਣ ਜਾਣੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ। ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਅਸੀਂ ਅਸੀਂ ਤਾਂ ਸਿੱਧੇ ਰੂਪ 'ਚ ਕਹਿੰਦੇ ਵੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਕਿਹੜੇ ਕਾਨੂੰਨ ਅਨੁਸਾਰ ਦਿੱਲੀ ਰੱਖਿਆ, ਉਹਨੂੰ ਪਿਓਰ ਪੈਰੋਲ ਕਿਉਂ ਨਹੀਂ ਮਿਲਦੀ? ਪਰਮਜੀਤ ਸਿੰਘ ਭੋਰਾ ਭਿਓਰਾ, ਜਗਤਾਰ ਸਿੰਘ ਤਾਰਾ ਨੂੰ ਕਿਉਂ ਨਹੀਂ ਪੈਰੋਲ ਮਿਲਦੀ? ਬਾਕੀ ਸਾਰਿਆਂ ਨੂੰ ਪੈਰੋਲਾਂ ਮਿਲਦੀਆਂ ਕਾਨੂੰਨ ਤੇ ਤੀਹ ਤੀਹ ਸਾਲ ਕਿਹੜਾ ਬੰਦਾ ਸਾਨੂੰ ਭਾਰਤ ਦੀ ਜੇਲ੍ਹ ਦੱਸਦੇ ਜਿਹਨੂੰ ਹਜੇ ਤੱਕ ਪੈਰੋਲ ਨਹੀਂ ਮਿਲੀ? ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਵਾਰ-ਵਾਰ ਪੰਜਾਬ ਵਿੱਚ ਹੋ ਰਹੀ ਹੈ, ਕਿਸੇ ਦੂਏ ਮੁਲਕ 'ਚ ਨਹੀਂ ਹੋ ਰਹੀ। ਇਹਦੇ ਲਈ ਕਿਉਂ ਨਹੀਂ ਸਖਤ ਕਾਨੂੰਨ ਬਣਦਾ? ਕਿਉਂ ਨਹੀਂ N S A, U A P, ਦੇਸ਼ ਧਰੋਹ ਦੀ ਧਾਰਾ ਉਸ ਮਨੁੱਖ 'ਤੇ ਕਿਉਂ ਨਹੀਂ ਲੱਗਦੀ ਜੇ ਇਸ ਮਨੁੱਖ, ਜਿਹੜਾ ਮਨੁੱਖ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਜਿਹਦਾ ਕੁੜੱਤਣ ਪੈਦਾ ਕਰਦਾ, ਸਮਾਜ ਵਿੱਚ ਲੜਾਈ ਝਗੜੇ ਕਲੇਸ਼ ਹੁੰਦੇ ਆ। ਸਾਡਾ ਇਹ ਨੇ ਸਾਡੀਆਂ ਮੰਗਾਂ, ਉਹਨੂੰ ਲੈ ਕੇ ਅਸੀਂ ਅੱਜ ਜਾਣਾ ਵਾ। ਅਤੇ ਸਾਨੂੰ ਪੁੱਛਦੇ ਨੇ ਵੀ ਤੁਸੀਂ ਚੰਡੀਗੜ੍ਹ ਕਿਉਂ ਜਾਣਾ, ਵੀ ਚੰਡੀਗੜ੍ਹ ਸੀ ਐਮ ਨੂੰ ਕਿਉਂ ਮਿਲਣ ਜਾਣਾ। ਸੀ ਐਮ ਨੂੰ ਜਿਹੜਾ ਚੰਡੀਗੜ੍ਹ ਸਾਡਾ, ਚੰਡੀਗੜ੍ਹ ਕਿਤੇ ਹੋਰ ਕਿਸੇ ਮੁਲਕ ਦੀ ਤਾਂ ਰਾਜਧਾਨੀ ਨਹੀਂ ਗੀ, ਅਸੀਂ ਕਿਉਂ ਨਹੀਂ ਜਾ ਸਕਦੇ, ਕਿਉਂ ਨਹੀਂ ਗਵਰਨਰ ਹਾਊਸ ਜਾ ਸਕਦੇ? ਅਸੀਂ ਜਾਵਾਂਗੇ ਅੱਜ ਰੋਸ ਮਾਰਚ ਕਰਕੇ ਉਹਨਾਂ ਨੂੰ ਸੁੱਤਿਆਂ ਨੂੰ ਜਗਾਵਾਂਗੇ, ਜਿਹੜੇ ਵਾਰ-ਵਾਰ ਸਾਡੀ ਕਹਿ ਕੇ ਸਾਡੀਆਂ ਜਿਹੜੀਆਂ ਮੰਗਾਂ ਉਹ ਨਹੀਂ ਮੰਨਦੇ।
ਤੇ ਫਰਾਂ ਸਾਹਿਬ, ਅ, ਰਾਮ ਰਹੀਮ ਨੂੰ ਇੱਕ ਵਾਰ ਫੇਰ ਪੈਰੋਲ ਦਿੱਤੀ ਗਈ ਹੈ ਤੇ ਬੰਦੀ ਸਿੰਘਾਂ ਨੂੰ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਵਿੱਚ ਡੱਕਿਆ ਗਿਆ ਹੈ। ਲੱਗਦਾ ਨਹੀਂ ਪੱਖਪਾਤ ਗਵਰਨਮੈਂਟ?
ਦੇਖੋ, ਪੱਖਪਾਤ ਬਹੁਤ ਆ, ਪਰ ਮੈਂ ਵਾਰ-ਵਾਰ ਸਾਰੇ ਮੀਡੀਆ ਨੂੰ ਬੇਨਤੀ ਕਰਦਾ, ਉਹ ਇਹਦੇ ਨਾਲ ਕੋਈ ਇਹਦਾ ਸੰਬੰਧ ਨਾ ਜੋੜਿਆ ਜਾਵੇ ਕਿ ਉਹ ਤਾਂ ਕਪਟੀ ਗੰਦਾ ਸਿਰੇ ਤੋਂ ਪਾਪੀ ਬੰਦਾ ਹੈ, ਉਹਨੂੰ ਉਹਨੂੰ ਕੰਪੇਅਰ ਕਰਨਾ ਨਹੀਂ।
ਇਸੇ ਇਸੇ ਕਰਕੇ ਸਾਡਾ ਸਵਾਲ ਹੈ ਨਾ ਵੀ ਉਹ ਐਡਾ ਵੱਡਾ ਜੇ ਉਹਨੂੰ ਆਪਾਂ।
ਉਹ ਤਾਂ ਇੱਕ ਸਰਕਾਰ ਵੋਟ ਨੀਤੀ ਦੀ ਕਰ ਰਹੀ ਹੈ, ਪਰ ਸਰਕਾਰ ਦੀਆਂ ਜਿਹੜੀਆਂ ਚੂਲਾਂ ਸਾਰੀਆਂ ਹਿਲ ਜਾਣੀਆਂ। ਲੋਕ ਸਿਆਣੇ ਲੋਕਾਂ ਨੂੰ ਸਮਝ ਹੈ ਕਿ ਕਿੱਦਾਂ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਕਿੱਦਾਂ ਇਹ 'ਤੇ ਅਨਜਸਟਿਸ ਹੋ ਰਹੀ, ਅਨਿਆਂ ਹੋ ਰਿਹਾ ਬੰਦੀ ਸਿੰਘਾਂ ਨਾਲ। ਲੋਕਾਂ ਨੂੰ ਸਾਰਾ ਪਤਾ ਕਿ ਕਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਰ-ਵਾਰ ਸਿਰਸਾ ਵਾਲੇ ਦੇ ਬੰਦਿਆਂ ਨੇ ਕੀਤੀ ਹੈ ਅਤੇ ਕਿੱਦਾਂ ਉਹਨੂੰ ਮਿਲਦੀ ਆ। ਲੋਕ ਵੋਟ ਨਹੀਂ ਪਾਉਣਗੇ, ਸਾਨੂੰ ਪੂਰਾ ਯਕੀਨ ਆ। ਲੋਕਾਂ ਨੂੰ ਵੀ ਸਿਆਣਪ ਚਾਹੀਦੀ ਆ ਅਤੇ ਪ੍ਰਸ਼ਾਸਨ ਨੂੰ ਵੀ ਹਦਾਇਤ ਜਾਰੀ ਕਰਦੇ ਵੀ ਇੱਦਾਂ ਨਾ ਕਰੋ, ਪਰ ਪੰਜਾਬ ਦੇ ਵਿੱਚ ਇਹ ਪੰਜਾਬ ਨੂੰ ਦੁਬਾਰਾ ਅੱਗ ਵਿੱਚ ਨਾ ਝੋਕੋ। ਤੁਸੀਂ ਇਹੋ ਜਿਹੇ ਬੰਦੇ ਨੂੰ, ਕਪਟੀ ਨੂੰ, ਗੰਦੇ ਨੂੰ ਇਲੈਕਸ਼ਨਾਂ ਦੇ ਵਿੱਚ ਹੀ ਉਹਨੂੰ ਵਾਰ-ਵਾਰ ਦਿੰਦੇ। ਕਦੀ ਕਿਸੇ ਵੀ ਚੋਣ ਕਮਿਸ਼ਨ ਨੇ ਕਿਸੇ ਨੂੰ ਦਿੱਤੀ ਬੇਲ ਨਹੀਂ। ਜਦੋਂ ਵੀ ਕਹਿ ਦਿੰਦੇ ਅਸੀਂ ਚੋਣ ਜਾਬਤਾ ਲੱਗਾ ਹੋ ਸੀ, ਅਸੀਂ ਇਹਨੂੰ ਬੇਲ ਨਹੀਂ ਦੇ ਸਕਦੇ, ਇਹਨੂੰ ਵਾਰ-ਵਾਰ ਦਿੰਦੇ ਨੇ। ਇਹ ਸਿੱਖਾਂ ਨੂੰ ਚੜਾਉਣ ਨਾ, ਸਿੱਖਾਂ ਦਾ ਸਿੱਖਾਂ ਦਾ ਬਹੁਤ ਵੱਡਾ ਦੁਸ਼ਮਣ ਆ ਉਹ, ਗੁਰੂ ਗ੍ਰੰਥ ਸਾਹਿਬ ਦਾ ਦੁਸ਼ਮਣ ਆ, ਇਹ ਨਹੀਂ ਚਾਹੀਦਾ। ਪਰ ਮੈਂ ਤੁਹਾਨੂੰ ਬੇਨਤੀ ਕਰ ਸਕਦਾ, ਅਸੀਂ ਕਦੀ ਵੀ ਇਹਦੀ ਤੁਲਨਾ ਬੰਦੀ ਸਿੰਘਾਂ ਦੀ ਬੰਦੀ ਸਿੰਘਾਂ ਨਾਲ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਕੇਸ ਹੀ ਹੋਰ, ਉਹਨਾਂ ਨੇ ਆਪਣੀ ਨਿੱਜ ਖਾਤਰ ਨਹੀਂ, ਕੌਮ ਦੀ ਖਾਤਰ ਉਹਨਾਂ ਨੇ ਆਪਣੀ ਜਵਾਨੀ ਕੁਰਬਾਨ ਕੀਤੀ ਆ। ਇਹੋ ਜਿਹੇ ਕਪਟੀ ਬੰਦੇ ਨੂੰ ਦੀ ਉਹਨਾਂ ਨਾਲ ਤੁਲਨਾ ਕਰਨੀ ਜਾਏ।